ਬਿਲਕੁਲ ਜੀ ਬਿਲਕੁਲ। ਤੇ ਪੂਰੇ ਕੰਮ ਕਾਰ ਹੋ ਰਹੇ ਆ ਨਾ ਹੁਣ?
ਪੂਰੇ ਹੋ ਰਹੇ ਆ।
ਤੇ ਰਾਸ਼ਨ ਪਾਣੀ?
ਕੰਮਕਾਰ ਵੀ ਹੋ ਰਹੇ ਆ ਤੇ ਰਾਸ਼ਨ ਵੀ ਪੂਰਾ ਦਗੜ ਦਗੜ ਦੇ ਰਹੇ ਆ।
ਵੀ ਕਿਸੇ ਗੱਲ ਦੀ ਕਮੀ ਨਹੀਂ ਆ ਰਹੀ?
ਕਮੀ ਨਹੀਂ ਹੈਗੀ।
ਬਿਲਕੁਲ। ਤੇ ਇਹ ਜਿਹੜਾ ਵੇਖੋ
ਗਲੀਆਂ ਦਾ ਵੀ ਕੰਮ ਪੂਰਾ ਕਰ ਰਹੇ ਆ।
ਬਿਲਕੁਲ, ਬੜੇ ਸਮੇਂ ਤੋਂ ਤੁਹਾਡੀ ਗਲੀ ਅੜੀ ਜਾਂ ਅਸੀਂ ਇਹਨਾਂ ਗਲੀਆਂ ਦੀ ਸੁਣਵਾਈ ਕਦੇ ਹੋਈ ਨਹੀਂ ਸੀ, ਹੈ ਨਾ?
ਇਹ ਇੱਕ ਗੱਲ ਮੈਂ ਚਾਹਣਾ ਚਾਹਣਾ ਵਾਂ ਵੀ ਸਭ ਤੋਂ ਪਹਿਲਾਂ ਸਾਡੀ ਗਲੀ ਝਾੜੂ ਪਾਰਟੀ ਨੇ ਟਾਈਲਾਂ ਲਾ ਕੇ ਨ- ਮੁਕੰਮਲ ਕੀਤੀ ਆ।
ਵੀ ਅਜੇ ਤੱਕ ਸਾਰਿਆਂ ਨੇ ਛੱਡਤੀਆਂ ਸੀ, ਵੀ ਪਹਿਲੀਆਂ ਪਾਰਟੀਆਂ ਜਿਹੜੀਆਂ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ।
ਪਹਿਲੀ ਝਾੜੂ ਪਾਰਟੀ ਨੇ ਸਾਡੀ ਗਲੀ ਪਹਿਲਾਂ ਬਣਾਈ ਆ, ਹੋਰ ਗਲੀ ਹੋਰ ਬਾਅਦ ਚ ਬਣੀ ਆ ਜੀ।
ਵਾਹ ਜੀ ਵਾਹ, ਬੜੀ ਵਧੀਆ ਗੱਲ। ਵੇਖੋ ਜੀ, ਵੀਰਾਂ ਦਾ ਕਹਿਣਾ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਜੀ, ਉਹਨਾਂ ਵੱਲੋਂ ਇਹਨਾਂ ਦਾ ਵਿਕਾਸ ਜਿਹੜਾ ਕੀਤਾ ਜਾ ਰਿਹਾ ਹੈ ਜੀ, ਤੇ ਜਿਹੜੀਆਂ ਪਹਿਲੀਆਂ ਪਾਰਟੀਆਂ ਕਿਸੇ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ।
ਹਾਂਜੀ। ਹੂੰ।
ਜਿਹੜੀ ਪਹਿਲੀ ਟਾਇਲ ਲੱਗੀ ਆ ਜੀ, ਪੁਰਾਣੇ ਸਮੇਂ ਤੋਂ ਉਹੋ ਹੀ ਟਾਈਲਾਂ ਲੱਗੀਆਂ ਸੀ।
ਰਾਜੀਤ ਭੁੱਲਰ।